ਜੇ ਪੰਜਾਬ ਸਰਕਾਰ ਦੁੱਧ ਦੇ ਉੱਤੇ MSP ਦੇ ਸਕਦੀ ਹੈ ਤੇ ਫਿਰ ਤੁਹਾਡੀਆਂ ਫਸਲਾਂ ਦੇ ਉੱਤੇ ਕਿਉਂ ਨਹੀਂ ਦੇ ਸਕਦੀ ਭਾਈ? ਬੋਲੋ, ਕਿਉਂ ਨਹੀਂ ਦੇ ਸਕਦੀ? ਕਿਉਂ ਨਹੀਂ ਦੇ ਸਕਦੀ? ਜੇ ਹਿਮਾਚਲ ਦੀ ਸਰਕਾਰ ਸੇਬ ਦੇ ਉੱਤੇ MSP ਦੇ ਸਕਦੀ ਹੈ, ਸੇਬਾਂ ਦੇ ਉੱਤੇ MSP ਦੇ ਸਕਦੀ ਹੈ, ਤੇ ਫਿਰ ਤੁਹਾਡੀਆਂ ਫਸਲਾਂ ਦੇ ਉੱਤੇ ਕਿਉਂ ਨਹੀਂ ਦੇ ਸਕਦੀ? ਅੱਜ ਆਟਾ ਦਾਲ ਸਕੀਮ ਜਿਹੜੀ ਆਪਣੀ ਚੱਲਦੀ ਹੈ, ਉਹਦੇ ਵਾਸਤੇ ਸੈਂਕੜੇ ਹੀ ਕਰੋੜਾਂ ਦੀਆਂ ਦਾਲਾਂ ਅਸੀਂ ਬਾਹਰੋਂ ਲਿਆਉਂਦੇ ਹਾਂ, ਸੈਂਕੜੇ ਹੀ ਕਰੋੜਾਂ ਦੀਆਂ। ਕਿ ਪੰਜਾਬੀਆਂ ਦੇ ਇਹ ਦਿਨ ਆ ਗਏ ਕਿ ਸਰਕਾਰਾਂ ਬਾਹਰੋਂ ਦਾਲਾਂ ਇੰਪੋਰਟ ਕਰ ਰਹੀਆਂ ਨੇ?
ਸਾਬਕਾ ਕੈਬਨਿਟ ਮੰਤਰੀ Navjot Singh Sidhu ਪੰਜਾਬ ਦੀ ਸਿਆਸਤ ਦਾ ਇੱਕ ਅਜਿਹਾ ਚਿਹਰਾ ਹੈ ਜੋ ਕਿ ਹਰ ਸਮੇਂ ਸੁਰਖੀਆਂ ਵਿੱਚ ਬਣਦਾ ਹੈ, ਉਸ ਦੀ ਵਜ੍ਹਾ ਚਾਹੇ ਕੋਈ ਵੀ ਹੋਵੇ। ਜੇਕਰ ਸਿੱਧੂ ਸਿਆਸਤ ਤੋਂ ਗਾਇਬ ਹੋ ਜਾਂਦੇ ਨੇ ਤਾਂ ਫਿਰ ਵੀ ਇਹ ਚਰਚਾ ਦਾ ਵਿਸ਼ਾ ਬਣ ਜਾਣਗੇ। ਪਿਛਲੇ ਕਈ ਦਿਨਾਂ ਤੋਂ ਸਿੱਧੂ ਟਵੀਟ ਕਰਕੇ ਆਪਣੇ ਦਿਲ ਦੇ ਭਾਵਾਂ ਤੇ ਗੁੱਸਾ ਜ਼ਾਹਿਰ ਕਰ ਰਹੇ ਨੇ, ਜੋ ਚਰਚਾ ਦਾ ਵਿਸ਼ਾ ਬਣੇ ਹੋਏ ਨੇ। Navjot Singh Sidhu ਨੇ ਕਈ ਵਾਰ ਕਿਸਾਨਾਂ ਦੇ ਹੱਕ ਲਈ ਆਵਾਜ਼ ਬੁਲੰਦ ਕੀਤੀ। ਸੋਸ਼ਲ ਮੀਡੀਆ ਤੇ ਬੇਹੱਦ ਸਰਗਰਮ ਰਹਿਣ ਵਾਲੇ ਕਾਂਗਰਸ ਦੇ ਸਟਾਰ ਪ੍ਰਚਾਰਕ Navjot Singh Sidhu ਨੇ ਇੱਕ ਵਾਰ ਫਿਰ ਤੋਂ ਟਵੀਟ ਕੀਤਾ। ਉਹਨਾਂ ਨੇ ਖੇਤੀ ਕਾਨੂੰਨਾਂ ਦੇ ਸਬੰਧ ਵਿੱਚ ਟਵੀਟ ਕਰਕੇ ਕੇਂਦਰ ਦੀ ਮੋਦੀ ਸਰਕਾਰ ਅਤੇ ਪੂੰਜੀਪਤੀਆਂ ਤੇ ਨਿਸ਼ਾਨਾ ਬਿੰਨ੍ਹਿਆ। Navjot Singh Sidhu ਨੇ ਟਵੀਟ ਕਰਦਿਆਂ ਲਿਖਿਆ, ਤਿੰਨੋਂ ਕਾਲੇ ਖੇਤੀ ਕਾਨੂੰਨ ਪੰਜਾਬ ਦੀ ਕਿਸਾਨੀ ਦੇ ਖਾਤਮੇ ਅਤੇ ਭਾਰਤ ਦੀ ਭੋਜਨ ਸੁਰੱਖਿਆ ਕੁਝ ਚੋਣਵੇਂ ਪੂੰਜੀਪਤੀਆਂ ਦੇ ਹੱਥਾਂ ਵਿੱਚ ਦੇਣ ਦੀ ਸਾਜ਼ਿਸ਼ ਦਾ ਹਿੱਸਾ ਹਨ। ਭਾਵੇਂ ਇਹ ਕਾਨੂੰਨ ਰੱਦ ਵੀ ਹੋ ਜਾਣ, ਪਰ ਪੂੰਜੀਪਤੀ ਆਪਣੇ ਮਕਸਦ ਵਿੱਚ ਸ਼ਾਇਦ ਕਾਮਯਾਬ ਹੋ ਸਕਦੇ ਹਨ। ਜਦ ਤੱਕ ਕਿ ਪੰਜਾਬ ਰਾਜ ਖੁਦ ਕਿਸਾਨਾਂ ਨੂੰ MSP ਦੇਣੀ ਯਕੀਨੀ ਨਹੀਂ ਬਣਾਉਂਦਾ ਤੇ ਭੰਡਾਰਨ ਸਮਰੱਥਾ ਕਿਸਾਨਾਂ ਦੇ ਹੱਥਾਂ ਵਿੱਚ ਨਹੀਂ ਦਿੰਦਾ।
ਅੱਜ ਆਪਾਂ ਇੱਕ ਰਾਜਨੀਤਿਕ ਲੜਾਈ ਲੜ ਰਹੇ ਹਾਂ, ਪਰ ਕਿਸਾਨ ਦਾ ਨੁਕਸਾਨ ਤੇ ਸਾਰਾ ਆਰਥਿਕ ਨੁਕਸਾਨ ਹੈ ਯਾਰੋ। ਇਹ ਰਾਜਨੀਤਿਕ ਲੜਾਈ ਬਹੁਤ ਜ਼ਰੂਰੀ ਹੈ, ਪਰ ਸਾਨੂੰ ਲੋੜ ਹੈ ਆਰਥਿਕ ਵਿੱਤੀ ਵਿਕਲਪ ਦੀ। ਅੱਜ ਪੰਜਾਬ ਨੂੰ ਇਕੱਲੀ ਵੱਖਰੀ ਰਾਜਨੀਤੀ ਦੀ ਲੋੜ ਨਹੀਂ, ਇਕੱਲੇ ਕੇਂਦਰ ਦੇ ਕਾਨੂੰਨਾਂ ਦਾ ਵਿਰੋਧ ਕਰਨ ਦੀ ਲੋੜ ਨਹੀਂ, ਬਲਕਿ ਪੰਜਾਬ ਨੂੰ ਅੱਜ ਇੱਕ ਵੱਖਰੇ ਆਰਥਿਕ ਢਾਂਚੇ ਦੀ ਲੋੜ ਹੈ, ਇੱਕ ਵਿੱਤੀ ਢਾਂਚੇ ਦੀ ਲੋੜ ਹੈ। ਜੇ ਸਾਡੀਆਂ ਮੰਗਾਂ ਅੱਜ ਮੰਨੀਆਂ ਵੀ ਗਈਆਂ, ਜੇ ਕੇਂਦਰ ਨੇ ਕਾਲੇ ਕਾਨੂੰਨ ਵਾਪਸ ਲੈ ਵੀ ਲਏ, ਕੀ ਪੰਜਾਬੀ ਦੀ ਕਿਸਾਨੀ ਦਾ ਸਾਰਾ ਮਸਲਾ ਹੱਲ ਹੋ ਜੂ ਵੀਰੋ? ਪੰਜਾਬ ਸਰਕਾਰ ਜੇ ਦੁੱਧ ਦੇ ਉੱਤੇ MSP ਦੇ ਸਕਦੀ ਹੈ, ਵੇਰਕਾ ਦੁੱਧ ਲੈਂਦੇ ਹੋ, ਜੇ ਪੰਜਾਬ ਸਰਕਾਰ ਦੁੱਧ ਦੇ ਉੱਤੇ MSP ਦੇ ਸਕਦੀ ਹੈ ਤੇ ਫਿਰ ਤੁਹਾਡੀਆਂ ਫਸਲਾਂ ਦੇ ਉੱਤੇ ਕਿਉਂ ਨਹੀਂ ਦੇ ਸਕਦੀ ਭਾਈ? ਬੋਲੋ, ਕਿਉਂ ਨਹੀਂ ਦੇ ਸਕਦੀ? ਕਿਉਂ ਨਹੀਂ ਦੇ ਸਕਦੀ? ਜੇ ਹਿਮਾਚਲ ਦੀ ਸਰਕਾਰ ਸੇਬ ਦੇ ਉੱਤੇ MSP ਦੇ ਸਕਦੀ ਹੈ, ਸੇਬਾਂ ਦੇ ਉੱਤੇ MSP ਦੇ ਸਕਦੀ ਹੈ, ਤੇ ਫਿਰ ਤੁਹਾਡੀਆਂ ਫਸਲਾਂ ਦੇ ਉੱਤੇ ਕਿਉਂ ਨਹੀਂ ਦੇ ਸਕਦੀ? ਅੱਜ ਆਟਾ ਦਾਲ ਸਕੀਮ ਜਿਹੜੀ ਆਪਣੀ ਚੱਲਦੀ ਹੈ, ਉਹਦੇ ਵਾਸਤੇ ਸੈਂਕੜੇ ਹੀ ਕਰੋੜਾਂ ਦੀਆਂ ਦਾਲਾਂ ਅਸੀਂ ਬਾਹਰੋਂ ਲਿਆਉਂਦੇ ਹਾਂ, ਸੈਂਕੜੇ ਹੀ ਕਰੋੜਾਂ ਦੀਆਂ। ਕਿ ਪੰਜਾਬੀਆਂ ਦੇ ਇਹ ਦਿਨ ਆ ਗਏ ਕਿ ਸਰਕਾਰਾਂ ਬਾਹਰੋਂ ਦਾਲਾਂ ਇੰਪੋਰਟ ਕਰ ਰਹੀਆਂ ਨੇ?
ਕੀ ਜੋ ਪੰਜਾਬ ਖਾਂਦਾ ਹੈ ਉਹ ਇੱਥੇ ਉਗਾਉਂਦਾ ਹੈ? ਦੱਸੋ, ਕੀ ਜੋ ਪੰਜਾਬ ਖਾਂਦਾ ਹੈ ਉਹ ਇੱਥੇ ਉਗਾਉਂਦਾ ਹੈ? ਨਹੀਂ। ਕਿਉਂ ਨਾ ਪੰਜਾਬ ਜਿਹੜੀਆਂ ਚੀਜ਼ਾਂ ਬਾਹਰੋਂ ਮੰਗਾਈਆਂ ਜਾਂਦੀਆਂ ਨੇ, ਕਿਉਂ ਨਾ ਪੰਜਾਬ ਉਹ ਆਪ ਉਗਾਵੇ? ਅਸੀਂ ਉਹ ਮਿਹਨਤੀ ਕਿਸਾਨ ਆ ਜਿਨ੍ਹਾਂ ਨੇ ਦੁਨੀਆ ਨੂੰ ਖੇਤੀ ਕਰਨ ਲਾਤਾ, ਤੇ ਕੀ ਅਸੀਂ ਬਾਹਰੋਂ ਮੰਗਾਵਾਂਗੇ ਦਾਲਾਂ? ਕੀ ਅਸੀਂ ਆਇਲ ਸੀਡ ਨਹੀਂ ਉਗਾ ਸਕਦੇ ਜਿਹਦਾ ਅੱਜ ਇੰਨਾ ਮੁੱਲ ਪੈਂਦਾ ਹੈ? ਕੀ ਅਸੀਂ ਫਰੂਟ ਸਬਜ਼ੀਆਂ ਨਹੀਂ ਉਗਾ ਸਕਦੇ? ਕੀ ਸਰਕਾਰ ਸਾਨੂੰ ਕੋਲਡ ਸਟੋਰੇਜ ਨਹੀਂ ਦੇ ਸਕਦੀ? ਉਹ ਭੱਜਣਾ ਬੜਾ ਸੌਖਾ ਹੈ, ਇਹ ਕਹਿਣਾ ਬੜਾ ਸੌਖਾ ਹੈ ਕਿ ਯਾਰ ਇਹ ਤੇ ਉਹਨੇ ਕਰਤਾ। ਉਹ ਭਾਈ ਤੁਸੀਂ ਨਹੀਂ, ਤੁਸੀਂ ਅੱਜ ਹੱਲ ਦੇ ਦਿਓ। ਮੈਂ ਉਹਨਾਂ ਹੱਲਾਂ ਦੇ ਲਈ ਆਇਆ।
ਸਾਨੂੰ ਕਿਸੇ ਨੇ ਨਹੀਂ ਰੋਕਿਆ ਆਪਣੀ ਡੈਮੋਕ੍ਰੈਟਿਕ ਪਾਵਰ ਟੂ ਲੈਜਿਸਲੇਟ ਕਰਨ ਤੋਂ, ਕਿਸੇ ਨੇ ਨਹੀਂ ਰੋਕਿਆ। ਅਸੀਂ ਆਪਣੇ ਕਾਨੂੰਨ ਖੇਤਰ ਦੇ ਵਿੱਚ ਲਾਅ ਬਣਾ ਸਕਦੇ ਹਾਂ ਔਰ ਕਿਸਾਨਾਂ ਦੇ ਮੁਕੱਦਰ ਨੂੰ ਪੂਰੀ ਤਰ੍ਹਾਂ ਬਦਲ ਸਕਦੇ ਹਾਂ। ਮੇਰੀ ਮੰਗ ਹੈ ਕਿ ਅਸੀਂ ਆਪਣੇ ਕਾਨੂੰਨ ਬਣਾਈਏ ਜਿਹਦਾ ਸੈਂਟਰ ਨਾਲ ਕੋਈ ਲੈਣਾ ਦੇਣਾ ਨਹੀਂ, ਜਿਹਦਾ ਸੈਂਟਰ ਨਾਲ ਕੋਈ ਸਰੋਕਾਰ ਨਹੀਂ। ਪਹਿਲੇ ਕਾਨੂੰਨ ਦੀ ਗੱਲ ਕਰਦਾ ਜਿਹੜਾ ਸਾਡੇ ਅਖਤਿਆਰ ਦੇ ਵਿੱਚ ਹੈ, which is in our domain completely, expansion of MSP and procurement. ਅਸੀਂ ਸਿਰਫ ਕਣਕ ਔਰ ਝੋਨੇ ਦੇ ਪ੍ਰੋਕਿਉਰਮੈਂਟ ਚੋਂ ਨਿਕਲੀਏ, ਕਿਸ ਤਰ੍ਹਾਂ ਕਿਸਾਨ ਨੂੰ ਹੋਰ ਫਸਲਾਂ ਦੇ ਉੱਤੇ MSP ਦਈਏ ਤਾਂ ਕਿ ਅਸੀਂ ਡਾਈਵਰਸਿਫਿਕੇਸ਼ਨ ਕਰ ਸਕੀਏ। ਕਿਉਂਕਿ ਤੁਸੀਂ ਅਗਰ ਝੋਨਾ ਦੇਖੋ, ਝੋਨਾ ਲਾਉਣਾ ਕਿਸਾਨ ਦੀ ਮਜਬੂਰੀ ਹੈ, ਉਹ ਚਾਹ ਕੇ ਵੀ ਨਹੀਂ ਨਿਕਲ ਸਕਦਾ ਕਿਉਂਕਿ MSP ਮਿਲਦੀ ਹੀ ਝੋਨੇ ਤੇ ਕਣਕ ਤੇ ਹੈ। ਲਿਖ ਦਿੰਦੇ ਆ ਮੱਕੀ, ਲਿਖ ਦਿੰਦੇ ਆ ਗੰਨਾ, ਲਿਖ ਦਿੰਦੇ ਆ ਸਾਰਾ ਕੁਝ, ਲਿਖਦੇ ਆ 1600, ਮਿਲਦੀ 700 ਨਹੀਂ, 600 ਚ ਵੀ ਚੁੱਕੀ ਨਹੀਂ ਗਈ। ਇਸ ਕਰਕੇ ਉਹਦੀ ਮਜਬੂਰੀ ਹੈ। ਪਹਿਲਾਂ ਤੋਂ ਮੈਂ ਬੜਾ ਕਲੀਅਰ ਹਾਂ, ਅੱਜ ਦੇ ਦਿਨ ਅਗਰ ਅਸੀਂ ਲੈਜਿਸਲੇਟ ਕਰੀਏ ਤੇ ਅਸੀਂ ਦਾਲਾਂ ਤੇ ਆਇਲ ਸੀਡਸ ਦੇ ਉੱਤੇ MSP ਦੇ ਸਕਦੇ। ਕਲੀਅਰ, ਸਿੱਧਾ। ਨਾਲੇ ਡਾਈਵਰਸਿਫਿਕੇਸ਼ਨ ਹੋਊ, ਨਾਲੇ ਪਾਣੀ ਬਚੂ, ਨਾਲੇ ਕਿਸਾਨ ਨੂੰ ਝੋਨੇ ਤੇ ਕਣਕ ਤੋਂ ਇਲਾਵਾ ਕੁਝ ਉਗਾਉਣ ਦਾ ਵਿਕਲਪ ਮਿਲੂ। ਕਿੱਦਾਂ? ਮਾਰਕਫੈਡ ਤੇ ਪਨਸਪ ਤੋਂ ਅਗਰ ਤੁਸੀਂ ਪ੍ਰੋਕਿਉਰ ਕਰਾਓ ਔਰ ਤੁਸੀਂ ਦਾਲਾਂ ਦੇ ਵਾਸਤੇ, ਆਇਲ ਸੀਡਸ ਦੇ ਵਾਸਤੇ ਤੁਸੀਂ ਕਿੰਨਾ ਪੈਸਾ ਬਾਹਰੋਂ ਇੰਪੋਰਟ ਕਰਨ ਲਈ ਖਰਚ ਰਹੇ ਹੋ? ਤੁਸੀਂ ਜਿੰਨੇ ਪੈਸੇ ਦੀਆਂ ਦਾਲਾਂ ਆਟਾ ਦਾਲ ਸਕੀਮ ਵਾਸਤੇ ਵੀ ਬਾਹਰੋਂ ਮੰਗਾਉਂਦੇ ਹੋ, ਉਹ ਪੈਸਾ ਸਾਈਡ ਤੇ ਰੱਖ ਲਓ ਤੇ ਕਹੋ ਇਹ ਤੇ MSP ਦੇ ਉਸੇ ਦਿਨ ਸ਼ੁਰੂ ਹੋ ਜੂ। ਆ ਨਾਲ ਦੇ ਤੁਸੀਂ ਸੂਬੇ ਨੂੰ ਦੇਖ ਲਓ, ਹਰਿਆਣਾ ਤਿਲਾਂ ਨੂੰ ਪ੍ਰੋਕਿਉਰ ਕਰਦਾ, ਤੇਲ ਬਣਾ ਕੇ ਵੇਚਦਾ। We can begin with ਮਾਂਹ, ਮਸੂਰ ਤੇ ਤਿਲ ਤੇ ਸਰੋਂ ਇਸੇ ਸਾਲ ਤੋਂ। ਸੈਪਟੈਂਬਰ ਦੇ ਵਿੱਚ ਮੈਂ ਸਬਜ਼ੀਆਂ ਦੀ ਗੱਲ ਕੀਤੀ ਸੀ, ਸੈਪਟੈਂਬਰ 'ਚ, 6 ਮਹੀਨੇ ਪਹਿਲਾਂ। ਹੁਣ ਹੋਰ ਵੀ ਕਰਦੇ ਆ, ਬਹੁਤ ਚੰਗੀ ਗੱਲ ਹੈ, ਮੈਂ ਸਵਾਗਤ ਕਰਦਾ। ਪਰ ਮੈਂ ਇਹ ਪਹਿਲੇ ਦੇ ਵਿੱਚ ਕਿਉਂ ਨਹੀਂ ਐਡ ਕੀਤਾ? ਕਿਉਂਕਿ ਇੱਕ ਸਿਸਟਮ ਹੈ, ਇੱਕ ਪ੍ਰੋਸੀਜਰ ਹੈ। ਦੂਜਾ ਜਿਹੜਾ ਮੈਂ ਕਾਨੂੰਨ ਬਣਾਉਣ ਦੀ ਗੱਲ ਕਰਦਾ, ਉਹ ਇਸ ਚੀਜ਼ ਨੂੰ ਫੈਸਿਲਿਟੇਟ ਕਰੂਗਾ ਕਿ ਫਾਰਮਰਾਂ ਨੂੰ ਤੁਸੀਂ ਹੋਲਡਿੰਗ ਕਪੈਸਿਟੀ ਦਿਓ। Give them holding capacity through storage infrastructure. ਪੰਜ ਪੰਜ ਪਿੰਡਾਂ ਦੇ ਵਿੱਚ ਇੱਕ ਕੋਲਡ ਸਟੋਰੇਜ ਬਣਾਓ, ਕਿੰਨਾ ਕੁ ਪੈਸਾ ਲੱਗਦਾ ਭਾਈ? ਕਿਉਂਕਿ ਜਿੱਦਣ ਤੁਸੀਂ ਉਹਨੂੰ ਇਹ ਸਟੋਰੇਜ ਦੀ ਕਪੈਸਿਟੀ ਦਿਓਗੇ, ਹੋਲਡਿੰਗ ਕਪੈਸਿਟੀ ਦਿਓਗੇ, ਉਹਦੇ ਚ ਬਾਰਗੇਨਿੰਗ ਕਪੈਸਿਟੀ ਆਪੇ ਆ ਜਾਊ। ਉਹ ਖੜਾ ਹੋ ਕੇ ਕਹੂਗਾ ਟ੍ਰੇਡਰ ਨੂੰ ਵੀ ਆ ਭਾਈ ਇੰਨੇ ਦਾ ਦਊਂ। ਪੈਰਿਸ਼ੇਬਲ ਕਮੋਡਿਟੀਜ਼ ਨੇ ਇਹ, ਉਹਦੇ ਕੋਲ ਸਟੋਰੇਜ ਕਪੈਸਿਟੀ ਨਹੀਂ ਹੈ। ਦਵੇ ਸਰਕਾਰ, ਕਿਉਂ ਨਹੀਂ ਦੇ ਸਕਦੀ?
ਜਦ ਮੈਂ ਦਾਲਾਂ, ਆਇਲ ਸੀਡ, ਵੈਜੀਟੇਬਲ, ਫਰੂਟਸ ਦੀ ਗੱਲ ਕਰਦਾ ਹਾਂ, diversification, cold storage, small farmer model ਦੀ ਗੱਲ ਕਰਦਾ ਹਾਂ, ਕੋਆਪਰੇਟਿਵ ਬਣਾ, ਇੱਕ ਕਾਨੂੰਨੀ ਇਕਾਈ ਬਣਾ, ਬੀਜਣ ਤੇ ਵੇਚਣ ਦਾ ਮੁਨਾਫਾ ਕਿਸਾਨ ਨੂੰ ਦੇਣ ਦੀ ਗੱਲ ਕਰਦਾ ਹਾਂ, ਤੇ ਮੈਂ ਇੱਕ ਨਵੇਂ ਆਰਥਿਕ ਢਾਂਚੇ ਦੀ ਗੱਲ ਕਰਦਾ ਹਾਂ, ਪੰਜਾਬ ਦੇ ਕਿਸਾਨ ਦੀ ਆਮਦਨ ਵਧਾਉਣ ਦੀ ਤੇ ਉਹਦੀ ਖੁਦ ਮੁਖਤਿਆਰੀ ਦੀ ਰਾਹ ਦੀ ਗੱਲ ਕਰਦਾ ਹਾਂ ਕਿ ਪੰਜਾਬ ਵਿੱਚ ਡਾਈਵਰਸਿਫਿਕੇਸ਼ਨ ਕਰ, ਪੱਕੀ MSP ਤੇ ਸਰਕਾਰੀ ਖਰੀਦ ਦੇ ਨਾਲ ਹਰ ਪੰਜ ਪਿੰਡਾਂ ਵਿੱਚ ਕੋਲਡ ਸਟੋਰੇਜ ਬਣਾ, ਆਪਾਂ ਪੰਜਾਬ ਦੇ ਕਿਸਾਨ ਨੂੰ ਬਚਾ ਨਹੀਂ ਸਕਦੇ? ਕੀ ਇਸ ਵੱਧ ਰਹੀ ਅੰਨ ਦੀ ਮਹਿੰਗਾਈ ਦਾ ਫਾਇਦਾ ਕਿਸਾਨ ਨੂੰ ਨਹੀਂ ਦੇ ਸਕਦੇ? ਤੇ ਇਹ ਸਭ ਕੁਝ ਪੰਜਾਬ ਸਰਕਾਰ ਆਪ ਕਾਨੂੰਨ ਬਣਾ, ਆਪ ਪਾਲਿਸੀ ਬਣਾ ਕੇ ਕਰ ਸਕਦੀ ਹੈ। ਉਸ ਨੂੰ ਹਰ ਚੀਜ਼ ਲਈ ਕੇਂਦਰ ਦੀ ਮਨਜ਼ੂਰੀ ਦੀ ਕੋਈ ਲੋੜ ਨਹੀਂ।
Bureau report, live Tej channel.